ਇਹ ਸਿੰਗਾਪੁਰ ਦੀ ਜੰਮੀ ਹੋਈ ਆ ਮਾਂ, ਇਹਨੂੰ ਮੇਮ ਕਹਿੰਦੇ ਸੀ, ਉੱਥੋਂ ਦੀ ਜੰਪਲ ਆ ਇਹ। ਉੱਥੋਂ ਇੱਕ ਟਰੱਕ ਡਰਾਈਵਰ ਇਹਨੂੰ ਲੈ ਆਇਆ ਸੀ, ਵਿਆਹ ਕਰਾ ਲਿਆ ਉਹਨੇ। ਸਾਰੀ ਉਮਰ ਉਹ ਟਰੱਕ ਡਰਾਈਵਰ ਦੇ ਨਾਲ ਹੀ ਕੱਢਤੀ, ਸਾਰਾ ਪੈਸਾ ਵੀ ਉਹ ਖਾ ਗਿਆ। ਨਾਨਕਸਰ ਕਲੇਰਾਂ ਗੁਰਦੁਆਰਾ ਸਾਹਿਬ ਦੇ ਬਾਹਰ ਇਹ ਮਿਸ਼ਰੀ ਵੇਚਦੇ ਹੁੰਦੇ ਸੀ ਮਾਤਾ ਜੀ। ਫਿਰ ਇਹਨਾਂ ਨੂੰ ਵੀ ਅਧਰੰਗ ਹੋ ਗਿਆ। ਫਿਰ ਉੱਥੋਂ ਸਾਨੂੰ ਕਾਲ ਆਈ, ਦੁਕਾਨ 'ਚ ਪਿਆਂ ਨੂੰ ਲੈ ਕੇ ਆਏ ਅਸੀਂ। ਸਾਡੀ ਕੋਸ਼ਿਸ਼ ਆ ਵੀ ਇੱਥੇ Physiotherapy ਵਾਰਡ ਦੇ ਵਿੱਚ ਸਾਡੇ ਸਾਰੇ ਉਹ ਪ੍ਰਬੰਧ ਹੋ ਸਕਣ, ਸਾਰੀਆਂ ਉਹ ਮਸ਼ੀਨਾਂ ਲੱਗ ਸਕਣ ਜਿਨ੍ਹਾਂ ਦੀ ਜ਼ਰੂਰਤ ਆ। Physiotherapy ਵਾਸਤੇ ਕੁਝ ਮਸ਼ੀਨਾਂ ਦੀ ਲੋੜ ਆ ਆਪਾਂ ਨੂੰ। ਇਸ ਟਾਈਮ ਡਾਕਟਰ ਸਾਹਿਬ, ਕਿਹੜੀ ਕਿਹੜੀ ਹੋਰ ਮਸ਼ੀਨ ਚਾਹੀਦੀ ਜਿਹਦੀ ਰਿਕੁਆਇਰਮੈਂਟ ਆ?
ਆਪਾਂ ਨੂੰ ਬਾਈ ਜੀ ਨਿਊਰੋ ਰੀਹੈਬਿਲਿਟੇਸ਼ਨ ਦਾ ਪ੍ਰੋਪਰ ਸੈਟਅਪ ਚਾਹੀਦਾ।
ਨਿਊਰੋ ਰੀਹੈਬਿਲਿਟੇਸ਼ਨ ਦਾ ਪੂਰਾ ਸੈਟਅਪ ਚਾਹੀਦਾ, ਜਿਹੜਾ ਨਿਊਰੋ ਨਾਲ ਰਿਲੇਟਡ ਸਾਰੇ ਤਰ੍ਹਾਂ ਦੇ ਉਹਦੇ ਵਿੱਚ ਇਕਵਿਪਮੈਂਟ ਹੋਣਗੇ। ਓਕੇ, ਤੇ ਉਹਦੇ ਵਿੱਚ ਜਿੰਨੇ ਵੀ ਛੋਟੇ-ਮੋਟੇ ਇਕਵਿਪਮੈਂਟ ਹੁੰਦੇ ਆ ਨਿਊਰੋ ਨਾਲ ਰਿਲੇਟਡ, ਉਹ ਸਾਰੀਆਂ ਚੀਜ਼ਾਂ ਦੀ ਜ਼ਰੂਰਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸਾਡੀ Physiotherapy ਵਾਰਡ ਆ ਜੀ। ਤੁਸੀਂ ਦੇਖੋ, ਸਾਰੇ ਮੈਂਬਰ Physiotherapy ਕਰ ਰਹੇ ਆ, ਕਰਾ ਰਹੇ ਨੇ। ਡਾਕਟਰ ਨਵਜੋਤ, ਡਾਕਟਰ ਅਨਮੋਲ। ਸਾਡੇ ਕੋਲੇ ਜਿੰਨੇ ਕੁ ਪ੍ਰਬੰਧ ਹੈਗੇ ਆ ਇਕਵਿਪਮੈਂਟ, ਕਿਉਂਕਿ Physiotherapy ਵਾਸਤੇ ਬਹੁਤ ਸਾਰੇ ਇਕਵਿਪਮੈਂਟ ਦੀ ਲੋੜ ਆ, ਬਹੁਤ ਸਾਰੀਆਂ ਆ ਲਿਆਈ ਕਾਕਾ ਕਿਸੇ ਨੂੰ, ਬਹੁਤ ਸਾਰੀਆਂ ਮਸ਼ੀਨਾਂ ਛੋਟੀਆਂ ਛੋਟੀਆਂ ਜਿਹੜੀਆਂ ਜਿਨ੍ਹਾਂ ਦੀ ਲੋੜ ਆ, ਜਿਹਦੇ ਨਾਲ ਸਾਡੇ ਕੋਲੇ ਜ਼ਿਆਦਾ ਜਿਹੜੇ ਪੇਸ਼ੈਂਟ ਨੇ ਉਹ ਨਿਊਰੋਲੋਜੀ ਦੇ ਨੇ ਹਨਾ ਜ਼ਿਆਦਾ ਆਪਣੇ ਕੋਲੇ, ਸਪਾਈਨਲ ਇੰਜਰੀ ਵਾਲੇ ਹੋ ਗਏ, ਚੂਲਾ ਟੁੱਟਿਆ ਕਿਸੇ ਦਾ, ਸਟ੍ਰੋਕ ਦੇ ਹੋ ਗਏ ਹਨਾ, ਜਾਂ ਪੈਰਾਲਾਈਜ਼ ਦੇ ਹੋ ਗਏ ਹਨਾ, ਸੀਪੀ ਚਾਈਲਡ ਹੋ ਗਏ।
ਨਿਊਰੋ ਦੇ ਪੇਸ਼ੈਂਟ, ਸਟ੍ਰੋਕ ਦੇ ਹੋ ਗਏ, ਸੀਪੀ ਚਾਈਲਡ, ਸੀਪੀ ਚਾਈਲਡ।
ਤੇ ਉਹਦੇ ਵਾਸਤੇ ਸਾਨੂੰ Physiotherapy ਵਾਸਤੇ ਕੁਝ ਮਸ਼ੀਨਾਂ ਦੀ ਲੋੜ ਆ ਆਪਾਂ ਨੂੰ। ਇਸ ਟਾਈਮ ਡਾਕਟਰ ਸਾਹਿਬ, ਕਿਹੜੀ ਕਿਹੜੀ ਹੋਰ ਮਸ਼ੀਨ ਚਾਹੀਦੀ ਜਿਹਦੀ ਰਿਕੁਆਇਰਮੈਂਟ ਆ?
ਆਪਾਂ ਨੂੰ ਬਾਈ ਜੀ ਨਿਊਰੋ ਰੀਹੈਬਿਲਿਟੇਸ਼ਨ ਦਾ ਪ੍ਰੋਪਰ ਸੈਟਅਪ ਚਾਹੀਦਾ।
ਨਿਊਰੋ ਰੀਹੈਬਿਲਿਟੇਸ਼ਨ ਦਾ ਪੂਰਾ ਸੈਟਅਪ ਚਾਹੀਦਾ, ਜਿਹੜਾ ਨਿਊਰੋ ਨਾਲ ਰਿਲੇਟਡ ਸਾਰੇ ਤਰ੍ਹਾਂ ਦੇ ਉਹਦੇ ਵਿੱਚ ਇਕਵਿਪਮੈਂਟ ਹੋਣਗੇ।
ਰੀਹੈਬ ਹਾਂਜੀ, ਆਪਣੇ
ਓਕੇ, ਤੇ ਉਹਦੇ ਵਿੱਚ ਜਿੰਨੇ ਵੀ ਛੋਟੇ-ਮੋਟੇ ਇਕਵਿਪਮੈਂਟ ਹੁੰਦੇ ਆ ਨਿਊਰੋ ਨਾਲ ਰਿਲੇਟਡ, ਉਹ ਸਾਰੀਆਂ ਚੀਜ਼ਾਂ ਦੀ ਜ਼ਰੂਰਤ ਆ। ਡਾਕਟਰ ਸਾਹਿਬ, ਇਹ ਕਿੰਨੇ ਕੁ ਦਾ ਹੋਊਗਾ ਲਗਭਗ, ਆਈਡੀਆ ਕੁਛ?
5 ਤੋਂ 10 ਲੱਖ।
5 ਤੋਂ 10 ਲੱਖ ਰੁਪਏ ਦਾ ਸਮਾਨ ਆਊਗਾ ਸਾਰਾ, ਤੇ ਜਿਹਦੇ ਨਾਲ ਸਾਡੀਆਂ ਇਹਨਾਂ ਮਾਵਾਂ ਨੂੰ, ਭੈਣਾਂ ਨੂੰ, ਇਹੋ ਜਿਹੇ ਨੌਜਵਾਨ ਵੀਰਾਂ ਨੂੰ ਜਿਹੜੀ ਉਹਨਾਂ ਦੀ ਸਮੱਸਿਆ ਉਹਦੇ ਵਿੱਚ ਮਦਦ ਮਿਲੂਗੀ, ਤਾਂ ਜੋ ਤੁਰ ਫਿਰ ਸਕਣ। ਹੁਣ ਜਿਵੇਂ ਮਾਤਾ ਸਾਡੇ, ਬੇਬੇ ਸਤਿ ਸ੍ਰੀ ਅਕਾਲ, ਸੰਧਿਆ ਦੇਵੀ ਮਾਤਾ ਜੀ ਨੂੰ ਤੇ ਇਹਨਾਂ ਦੇ ਬੇਟੇ ਨੂੰ ਲੈ ਕੇ ਆਏ ਸੀ ਅਸੀਂ, ਤੇ ਮਾਤਾ ਸੰਧਿਆ ਦੇਵੀ ਹੁਣ ਬਹੁਤ ਠੀਕ ਆ ਪਹਿਲਾਂ ਨਾਲੋਂ। ਤੇ ਇਦਾਂ ਹੀ ਕਮਲਜੀਤ ਕੌਰ ਬੇਬੇ, ਇਹਨਾਂ ਨੂੰ ਵੀ ਅਸੀਂ ਲੈ ਕੇ ਆਏ, 4 ਸਾਲਾਂ ਤੋਂ ਇਕੱਲੇ ਹੀ ਰਹਿੰਦੇ ਸੀ। ਇਹ ਮਾਤਾ ਵੀ 5-7 ਸਾਲਾਂ ਤੋਂ ਇਕੱਲੇ ਹੀ ਰਹਿੰਦੇ ਸੀ। ਇਧਰ ਇਹ ਮਾਤਾ ਜੀ ਵੀ ਬਹੁਤ ਮਾੜੇ ਹਾਲਾਤ ਸਾਨੂੰ ਮਿਲੇ ਸੀ, ਇਕੱਲੇ ਹੀ ਰਹਿੰਦੇ ਸੀ। ਹੁਣ ਇਹਨਾਂ ਮਾਵਾਂ ਦੇ ਲੈ ਚਲੋ, ਲੈ ਚਲੋ ਭੈਣੇ, ਆ ਸਾਡੀ ਸਾਰਿਆਂ ਨਾਲ ਜਿਹੜੀ ਉਹ ਸੇਵਾ ਕਰ ਰਹੀ ਹੈ ਭੈਣ, ਨਾਈਜੀਰੀਅਨ ਆ ਕੁੜੀ ਇਹ। ਨਮਸਤੇ, ਸਤਿ ਸ੍ਰੀ ਅਕਾਲ। ਠੀਕ ਆ ਤੂੰ? ਬਿਲਕੁਲ ਠੀਕ ਹੈ? ਹਾਂ, ਬਿਲਕੁਲ ਠੀਕ ਹੈ। ਪੰਜਾਬੀ ਬੋਲਣ ਲੱਗ ਗਈ। ਸਤਿ ਸ੍ਰੀ ਅਕਾਲ, ਨਮਸਤੇ, ਫਤਿਹ ਬੁਲਾਉਣੀ। ਤੇ ਇੱਧਰ ਸਾਰਿਆਂ ਦੀ ਅਲੱਗ-ਅਲੱਗ ਐਕਸਰਸਾਈਜ਼ਾਂ ਚੱਲ ਰਹੀਆਂ। ਸਾਹਮਣੇ ਅੰਜਲੀ ਭੈਣ ਬੈਠੀ ਆ, ਇਹ ਵੀ ਨਹੀਂ ਸੀ ਬਿਲਕੁਲ ਚੱਲ ਫਿਰ ਸਕਦੀ ਭੈਣ, ਹਨਾ, ਤੇ ਹੁਣ waheguru ਦੀ ਕਿਰਪਾ ਨਾਲ ਬੈਠਣ ਲੱਗ ਗਈ ਆ, ਪੈਡਲ ਮਾਰ ਲੈਂਦੀ ਆ। ਤੇ ਇੱਧਰ ਇਹ ਮਾਤਾ ਜੀ ਨੂੰ ਵੀ ਅਸੀਂ ਉੱਥੋਂ ਲੈ ਕੇ ਆਏ ਸੀ ਨਾਨਕਸਰ ਸਾਹਿਬ ਤੋਂ।
ਮੈਂ
ਹਾਂ,
ਮੇਰੇ ਦਿਓਰ ਨੇ ਮੈਨੂੰ ਤੈਨੂੰ ਬੁਲਾਇਆ।
ਦਿਓਰ ਨੂੰ ਬੁਲਾ ਲਾਂਗੇ, ਕੋਈ ਨਾ, ਬੁਲਾ ਲੂੰਗਾ ਦਿਓਰ ਨੂੰ, ਬੁਲਾ ਲੂੰ।
ਹਾਂ, ਮੈਂ ਸਿੰਗਾਪੁਰ ਜਾਣਾ, ਸਿੰਗਾਪੁਰ ਜਾਣਾ।
ਸਿੰਗਾਪੁਰ ਜਾਣਾ ਤੂੰ?
ਹਾਂ, ਮੈਂ ਭਰਾ
ਕੋਈ ਨਾ। ਇਹ ਸਿੰਗਾਪੁਰ ਦੀ ਜੰਮੀ ਹੋਈ ਆ ਮਾਂ, ਇਹਨੂੰ ਮੇਮ ਕਹਿੰਦੇ ਸੀ, ਉੱਥੋਂ ਦੀ ਜੰਪਲ ਆ ਇਹ। ਉੱਥੋਂ ਇੱਕ ਟਰੱਕ ਡਰਾਈਵਰ ਇਹਨੂੰ ਲੈ ਆਇਆ ਸੀ, ਵਿਆਹ ਕਰਾ ਲਿਆ ਉਹਨੇ, ਸਾਰੀ ਉਮਰ ਉਹ ਟਰੱਕ ਡਰਾਈਵਰ ਦੇ ਨਾਲ ਹੀ ਕੱਢਤੀ, ਸਾਰਾ ਪੈਸਾ ਵੀ ਉਹ ਖਾ ਗਿਆ, ਉਹਦੀ ਮਤਲਬ ਜ਼ਿੰਦਗੀ ਨਸ਼ੇ ਨੇ ਖਤਮ ਕਰਤੀ। ਮਾਂ ਨੂੰ ਉਦੋਂ ਬਾਅਦ ਅਧਰੰਗ ਹੋ ਗਿਆ, ਨਾਨਕਸਰ ਸ਼ਰਾਬ ਪੀਂਦਾ ਸੀ ਤੇ ਨਾਨਕਸਰ ਕਲੇਰਾ ਗੁਰਦੁਆਰਾ ਸਾਹਿਬ ਦੇ ਬਾਹਰ ਇਹ ਮਿਸ਼ਰੀ ਵੇਚਦੇ ਹੁੰਦੇ ਸੀ ਮਾਤਾ ਜੀ।
ਸ਼ਰਾਬ ਇਧਰ ਸ਼ਰਾਬ।
ਫਿਰ ਇਹਨਾਂ ਨੂੰ ਵੀ ਅਧਰੰਗ ਹੋ ਗਿਆ। ਫਿਰ ਉੱਥੋਂ ਸਾਨੂੰ ਕਾਲ ਆਈ, ਦੁਕਾਨ 'ਚੋਂ ਪਿਆਂ ਨੂੰ ਲੈ ਕੇ ਆਏ ਅਸੀਂ, ਤੇ ਹੁਣ ਇਹਨੂੰ ਕਰੀਬ ਸਾਲ ਹੋ ਚੱਲਿਆ ਮਾਂ ਨੂੰ ਸਾਡੇ ਕੋਲ ਆਈ ਨੂੰ। ਤੇ ਇਹ ਸਿੰਗਾਪੁਰ ਕਹਿੰਦੀ ਮੈਂ ਵਾਪਸ ਜਾਣਾ। ਇਹਦੇ ਕੋਈ ਭੈਣ ਭਰਾ ਵਾ ਜੇ, ਉਹ ਵੀ ਸਾਨੂੰ ਜ਼ਰੂਰ ਸੰਪਰਕ ਕਰਨ, ਪਰ ਅੱਜ ਤੱਕ ਕੋਈ ਆਇਆ ਹੀ ਨਹੀਂ ਮਿਲਣ, ਕਿਸੇ ਨੇ ਕਿਹਾ ਹੀ ਨਹੀਂ ਵੀ ਇਹ ਸਾਡੀ ਆ। ਐਡਰੈਸ ਸਾਡੇ ਕੋਲੇ ਕੋਈ ਹੈ ਨਹੀਂ ਇਹਦਾ, ਹਨਾ। ਇੱਦਾਂ ਹੀ ਇਹ ਵੀਰੇ ਦੇ ਵੀ ਸਪਾਈਨਲ, ਇਹਨਾਂ ਨੂੰ ਸਪਾਈਨਲ ਇੰਜਰੀ ਆ ਵੀਰੇ ਦੀ, ਹਨਾ। ਤੇ ਇੱਧਰ ਇਹ ਭੈਣ ਆ, ਇਹਦੇ ਵੀ ਪ੍ਰੋਬਲਮ ਆ। ਉਧਰ ਸਾਡੀ ਰੇਖਾ ਮਿੱਤਲ ਭੈਣ ਬੈਠੀ ਆ, ਇਹ ਵੀ ਨਹੀਂ ਸੀ ਚੱਲ ਫਿਰ ਸਕਦੀ ਬਿਲਕੁਲ ਵੀ, ਤੇ ਹੁਣ ਰੇਖਾ ਮਿੱਤਲ ਭੈਣ ਪਹਿਲਾਂ ਨਾਲੋਂ ਬਹੁਤ ਠੀਕ ਆ। ਤੇ ਸਾਡੀ ਨਵਜੋਤ ਆ, ਡਾਕਟਰ ਨਵਜੋਤ ਫਿਜ਼ੀਓਥੈਰੇਪਿਸਟ ਆ, ਤੇ ਡਾਕਟਰ ਅਨਮੋਲ ਵੀ ਫਿਜ਼ੀਓਥੈਰੇਪਿਸਟ ਆ। ਇਹ ਵੀਰ ਇਹਨਾਂ ਦਾ ਨਾਲ ਹੈਲਪ ਕਰਾਉਂਦਾ ਵਾ। ਇਸੇ ਤਰ੍ਹਾਂ ਸਾਡੀ ਕੋਸ਼ਿਸ਼ ਆ ਵੀ ਇੱਥੇ Physiotherapy ਵਾਰਡ ਦੇ ਵਿੱਚ ਸਾਡੇ ਸਾਰੇ ਉਹ ਪ੍ਰਬੰਧ ਹੋ ਸਕਣ, ਸਾਰੀਆਂ ਉਹ ਮਸ਼ੀਨਾਂ ਲੱਗ ਸਕਣ ਜਿਨ੍ਹਾਂ ਦੀ ਜ਼ਰੂਰਤ ਆ। ਸੰਦੀਪ ਹੈਲਪ ਕਰਾਉਣ ਦਾ ਨਾਲ ਨਛੱਤਰ ਸਿੰਘ ਗਿੱਲ, ਜਿਹੜਾ ਵੀਰ ਕੈਨੇਡਾ ਤੋਂ ਤੁਸੀਂ ਦੇਖਿਆ ਹੀ, ਵੈਨਕੂਵਰ ਤੋਂ ਲੈ ਕੇ ਆਏ ਸੀ ਵੀਰ ਨੂੰ। ਤੇ ਮੁੱਖ ਮੰਤਰੀ ਸਾਡਾ ਧਰਮਪ੍ਰੀਤ ਸਿੰਘ, ਇਹ ਵੀ ਲੱਗਿਆ ਹੋਇਆ। ਤੇ ਨਾਲ ਇਹ ਸਾਡਾ ਛੋਟਾ ਭਰਾ, ਇਹ ਬੜੀ ਛੋਟੀ ਉਮਰ ਦੇ ਵਿੱਚ ਇਹਨੂੰ ਵੀਰ ਨੂੰ ਪ੍ਰੋਬਲਮ ਆ ਗਈ। ਇਹ ਵੀਰਾ ਸਾਡੇ ਟੀਮ ਮੈਂਬਰ ਆ ਕਮਲਜੀਤ ਬਾਈ ਸੁਰ ਸਿੰਘ ਵਾਲੇ ਤੋਂ, ਤਰਨਤਾਰਨ ਸਾਹਿਬ ਜ਼ਿਲ੍ਹੇ ਤੋਂ, ਉਹਨਾਂ ਦਾ ਬੇਟਾ ਵਾ ਵੀਰਾ, ਤੇ ਇਹ ਵੀ ਆਪਣੀ ਇੱਥੇ Physiotherapy ਕਰਾਉਣ ਆਇਆ ਹੋਇਆ ਵਾ। ਤੇ ਇਧਰ ਬਾਈ ਜੀ ਨੂੰ ਤਾਂ ਤੁਸੀਂ ਦੇਖਿਆ ਹੀ ਆ ਸਾਡੀਆਂ ਵੀਡੀਓ 'ਚ, ਇਹ ਵੀ ਚੱਲ ਫਿਰ ਨਹੀਂ ਸਕਦੇ ਸੀਗੇ, ਹੁਣ ਸਾਈਕਲ ਚਲਾਉਂਦੇ। ਸੰਦੀਪ ਭੈਣ ਨੂੰ ਪਾਰਕਿੰਸਨਸ ਦੀ ਪ੍ਰੋਬਲਮ ਆ, ਇਹਦੇ ਵੀ ਫਿਜ਼ੀਓ ਚੱਲਦੀ ਆ। ਇਧਰ ਇਹ ਦੋਨੋਂ ਭਰਾ ਨੇ, ਤਿੰਨ ਭਰਾ ਨੇ, ਤਿੰਨੋਂ ਭਰਾ ਹੀ ਇਹ ਇਸ ਸਮੱਸਿਆ, ਇਹਨਾਂ ਨੂੰ ਕੀ ਦਿੱਕਤ ਆ ਤਿੰਨਾਂ ਭਰਾਵਾਂ ਨੂੰ?
ਸੈਰੀਬਰਲ ਅਟੈਕਸੀਆ ਹੈ।
ਓਕੇ, ਇਹ ਤਿੰਨਾਂ ਨੂੰ ਸੇਮ ਹੀ ਆ?
ਤਿੰਨਾਂ ਨੂੰ ਹੈਰੀਡੇਟਰੀ ਹੈ।
ਇਹ ਰਿਮੂਵ ਮਤਲਬ ਹੋ ਜਾਂਦੀ ਆ, ਇੰਪਰੂਵ ਹੋ ਜਾਂਦੀ ਆ?
ਹਾਂਜੀ, ਇਹ ਪਹਿਲਾਂ ਚੱਲਦੇ ਨਹੀਂ ਸੀ, ਜਦੋਂ ਆਏ ਸੀ ਆਪਣਾ ਚੱਲਣ ਲੱਗ ਗਏ।
ਹਾਂ, ਹੁਣ ਜਦੋਂ ਆਏ ਸੀ ਉਦੋਂ ਇਹ ਵੀਲ ਚੇਅਰਾਂ 'ਤੇ ਵੀ ਨਹੀਂ ਸੀ ਬੈਠ ਸਕਦੇ, ਚੱਕ ਕੇ ਗੱਡੀ 'ਚੋਂ ਲਾਉਂਦੇ ਸੀਗੇ। ਹੁਣ ਇਹ ਵੀਰਾ ਤਾਂ ਵੋਕਰ ਨਾਲ ਚੱਲਣ ਵੀ ਲੱਗ ਗਿਆ ਵਾ, ਤੇ ਇਹ ਵੀ ਵੀਰਾ ਚੱਲ ਪੈਂਦਾ, ਇਹ ਵੀ ਵੋਕਰ ਨਾਲ ਚੱਲ ਪੈਂਦਾ।
ਇਹ ਵੀ ਚੱਲ,
ਤੀਜਾ ਭਰਾ ਇਹਨਾਂ ਦਾ,
ਉਹਨੂੰ ਜ਼ਿਆਦਾ ਦਿੱਕਤ ਆ, ਉਹ ਨਹੀਂ ਹਜੇ ਚੱਲ ਪਾਉਂਦਾ, ਬਸ ਹੈਲਪ ਨਾਲ ਚੱਲ ਪਾਉਂਦਾ।
ਉਹਦੀ ਜ਼ਿਆਦਾ ਪ੍ਰੋਬਲਮ ਆ ਹਨਾ। ਇਹ ਦੋਨੇ ਚੱਲਣ ਲੱਗ ਗਏ। ਕਿਵੇਂ ਵੀਰੇ, ਠੀਕ ਆ ਹੁਣ?
ਠੀਕ ਹੈ, ਵਧੀਆ।
ਠੀਕ ਆ ਅੱਗੇ ਨਾਲੋਂ?
ਅੱਗੇ ਨਾਲੋਂ ਵਧੀਆ।
ਵਧੀਆ ਵਾ।
ਹਾਂਜੀ।
ਬਿਨਾਂ ਵਾਕਰ ਤੋਂ ਵੀ ਚੱਲ ਪੈਂਦਾ।
ਅੱਛਾ, ਇਹਨਾਂ ਨੂੰ ਤੁਸੀਂ ਕਿਹੜਾ ਜ਼ਿਲ੍ਹਾ ਕਿਹੜਾ? ਪਟਿਆਲਾ ਨਾ?
ਨਾ ਜੀ, ਰਜਿੱਤਰ ਏਰੀਆ।
ਨਾਭਾ, ਕੁਰੂਕਸ਼ੇਤਰ ਏਰੀਆ, ਸੌਰੀ, ਹਾਂ ਕੁਰੂਕਸ਼ੇਤਰ ਤੋਂ ਆਏ ਸੀ।
ਹਾਂਜੀ।
ਤਿੰਨੋਂ ਹੀ ਭਰਾ ਨੇ। ਤੇਰਾ ਕੀ ਨਾਮ ਵੀਰੇ?
ਮੇਰਾ ਨਾਂ ਤੇ ਅਰਸ਼ੀ। ਅਰਸ਼ੀ।
ਅਰਸ਼ੀ। ਇਹਦਾ ਨਾਂ ਕੀ?
ਇੱਕ ਪਰ ਜ਼ੁਬਾਨ ਦਿੱਤੀ ਆਂਦੀ ਹੈ।
ਜਾਂ ਵਿਵਾਨ ਤਰ੍ਹਾਂ ਤੇ
ਜੇ ਕਿਸੇ ਨੂੰ ਕਹਿ ਦਈਏ ਹਰਿੰਦਰ।
ਹਰਿੰਦਰ ਸਿੰਘ ਤੇਰਾ ਨਾਂ, ਵੀਰੇ ਦਾ ਨਾਂ ਕੀ ਆ?
ਹਾਂਜੀ। ਹਾਂਜੀ। ਅੱਛਾ ਦੀ।
ਅਰਸ਼ਦੀਪ ਸਿੰਘ।
ਹਰ ਗਗਨਦੀਪ।
ਦੂਜੇ ਦਾ ਗਗਨਦੀਪ। ਇਹ ਤਿੰਨ ਭਰਾ ਨੇ, ਅਰਸ਼ਦੀਪ, ਗਗਨਦੀਪ ਤੇ ਤਿੰਨੋਂ ਹੀ ਭਰਾ, ਮਾਂ ਪਿਓ ਹੈ ਨਹੀਂ।
ਤਿੰਨ ਭਰਾ ਨੇ।
ਤਿੰਨਾਂ ਨੂੰ ਵੀ ਪ੍ਰੋਬਲਮ ਆ ਗਈ, ਤਿੰਨੋਂ ਹੀ ਮੰਜੇ ਤੇ ਪਏ ਸੀ।
ਹਰ ਇਹ ਬੜਾ ਵੱਡਾ ਠੀਕ ਨੇ।
ਇਹ ਠੀਕ ਆ?
ਇਹਨਾਂ ਨੂੰ ਤਾਂ ਭੂਆ ਨੇ ਦਵਾਈ ਦਵਾਈ ਸੀ।
ਭੂਆ ਨੇ ਦਵਾਈ ਦਵਾਈ ਸੀ।
ਹਾਂਜੀ। ਮੇਰਾ ਕੰਮ ਹੀ ਕਰਦੇ।
ਚਲੋ ਕਰਿਓ ਜੀ ਅਰਦਾਸ, ਇਹ ਸਾਰੀਆਂ ਚੀਜ਼ਾਂ ਅਸੀਂ ਚੰਗੇ ਤਰੀਕੇ ਨਾਲ ਕਰ ਸਕੀਏ। ਆਰਟੀਫਿਸ਼ੀਅਲ ਲਿੰਬਸ ਆ ਜਿਹੜਾ, ਉਹਦੀ ਲੋੜ ਪੈਂਦੀ ਰਹਿੰਦੀ ਹੈ ਸਾਨੂੰ ਹਨਾ। ਉਹਦੀ ਵੀ ਅਸੀਂ ਆਉਣ ਵਾਲੇ ਸਮੇਂ 'ਚ ਚਾਹੁੰਦੇ ਆ ਵੀ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੂੰ ਆਰਟੀਫਿਸ਼ੀਅਲ ਲਿੰਬ ਦੀ ਜ਼ਰੂਰਤ ਹੁੰਦੀ ਆ, ਅਸੀਂ ਉਹਨਾਂ ਦੀ ਵੀ ਮਦਦ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।